ਪੰਜਾਬ ਦੇ ਵਿੱਚ ਆਉਂਦੇ ਹੜ੍ਹਾਂ ਨੇ ਜਿਸ ਤਰੀਕੇ ਦੇ ਨਾਲ ਜਨਜੀਵਨ ਪ੍ਰਭਾਵਿਤ ਕੀਤਾ ਹੈ, ਉਹ ਤਸਵੀਰਾਂ ਜਿਹੜੀਆਂ ਨੇ ਕੁਝ ਉਹ ਇਸ ਜਗ੍ਹਾ ਦੇ ਉੱਪਰ ਦੇਖਣ ਨੂੰ ਮਿਲ ਸਕਦੀਆਂ ਨੇ। ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ, ਇਹ ਵੀ ਤਸਵੀਰਾਂ ਬੇਹੱਦ ਗੰਭੀਰ ਔਰ ਡਰਾ ਦੇਣ ਵਾਲੀਆਂ ਨੇ। Mohali ਸ਼ਹਿਰ ਦੀਆਂ ਤਸਵੀਰਾਂ ਨੇ, ਤਹਿਸੀਲ ਖਰੜ ਦੇ ਪਿੰਡ ਰੁੜਕੀ, ਕਿਉਂਕਿ ਖਾਸ ਤੌਰ ਦੇ ਉੱਪਰ ਜੋ ਹਾਲਾਤ ਬਣੇ ਹੋਏ ਨੇ ਤਾਂ ਇਹ ਲੋਕ ਦੂਸਰੇ ਪਾਸੇ ਤੋਂ, ਕਿਉਂਕਿ ਜਿਹੜਾ ਰੁੜਕੀ ਪਿੰਡ ਹੈ ਤਾਂ ਇਸ ਪਿੰਡ ਦੇ ਲਗਭਗ ਹੋਰ ਅੱਗੇ 5 ਤੋਂ 6 ਪਿੰਡ ਜਿਹੜੇ ਨੇ ਉਹ ਅੱਗੇ ਪੈਂਦੇ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਫਿਲਹਾਲ ਭਾਰੀ ਡਰ ਜਿਹੜਾ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਪਾਣੀ ਦੀਆਂ ਇਹ ਤੇਜ਼ ਰਫ਼ਤਾਰ ਦੇ ਨਾਲ ਆਉਂਦੀਆਂ ਛੱਲਾਂ ਨੇ ਪਿੰਡ ਨੂੰ ਜਾਣ ਵਾਲਾ ਰਸਤਾ ਜਿਹੜਾ ਹੈ ਇੱਕ ਤਾਂ ਉਸ ਨੂੰ ਤੋੜ ਦਿੱਤਾ ਹੈ ਔਰ ਉਸ ਤੋਂ ਬਾਅਦ ਪ੍ਰਸ਼ਾਸਨ ਫਿਲਹਾਲ ਕਿਸ ਤਰੀਕੇ ਦੀ ਕਾਰਗੁਜ਼ਾਰੀ ਪ੍ਰਸ਼ਾਸਨ ਦੀ ਰਹਿਣ ਵਾਲੀ ਹੈ ਉਸ ਤੇ ਵੀ ਸਵਾਲ ਖੜੇ ਹੁੰਦੇ ਨੇ। ਔਰ ਇੰਨੀ ਤੇਜ਼ ਰਫ਼ਤਾਰ ਪਾਣੀ ਹੈ ਕਿ ਆਪਣੇ ਨਾਲ ਦਰਖਤ, ਝਾੜੀਆਂ, ਹੋਰ ਪਤਾ ਨਹੀਂ ਕੀ ਕੀ ਜਿਹੜਾ ਹੈ ਉਹ ਰੋੜ ਲਿਆ ਹੈ। ਇਹ ਹਿਮਾਚਲ ਵਾਲੇ ਪਾਸੇ ਤੋਂ ਆਉਂਦਾ ਹੋਇਆ ਔਰ ਰਸਤੇ ਦੇ ਵਿੱਚ ਨਇਆ ਗਾਂਵ ਹੁੰਦਿਆਂ ਹੋਇਆਂ ਇਹ ਪੂਰਾ ਪਾਣੀ ਜਿਹੜਾ, ਇਹ ਜਿਹੜੀ ਨਹਿਰ ਹੈ ਤਾਂ ਉਸਨੇ ਕਿਸ ਤਰੀਕੇ ਦੇ ਨਾਲ ਜਨਜੀਵਨ ਨੂੰ ਪ੍ਰਭਾਵਿਤ ਕੀਤਾ ਹੈ, ਤਾਂ ਤਸਵੀਰਾਂ ਦੇਖ ਕੇ ਜ਼ਰੂਰ ਇੱਕ ਵਾਰ ਰੂਹ ਕੰਬ ਉੱਠੇ, ਕਿਉਂਕਿ ਲਗਭਗ 5 ਤੋਂ 6 ਪਿੰਡਾਂ ਦਾ ਜਿਹੜਾ ਇਹ ਰਸਤਾ ਹੈ ਜਿਸ ਨਾਲ ਸੰਪਰਕ ਟੁੱਟ ਚੁੱਕਾ ਹੈ ਔਰ ਦੂਸਰੇ ਪਾਸੇ ਤੋਂ ਵੱਖਰੇ ਵੱਖਰੇ ਜਗ੍ਹਾਵਾਂ ਦੇ ਉੱਪਰੋਂ ਲੋਕ ਜਿਹੜੇ ਨੇ ਆਪਣੇ ਘਰਾਂ ਵੱਲ ਪਹੁੰਚ ਰਹੇ ਨੇ, ਰਵਾਨਾ ਹੋ ਰਹੇ ਨੇ। ਇਸ ਦੇ ਨਾਲ ਨਾਲ ਕੀ ਕੁਝ ਸਵੇਰ ਦੇ ਹਾਲਾਤ ਨੇ, ਜਿਹੜੇ ਲੋਕਲ ਪਿੰਡ ਵਾਸੀ ਨੇ, ਜ਼ਰੂਰ ਗੱਲਬਾਤ ਕਰਾਂਗੇ। ਕੀ ਤੁਹਾਡਾ ਨਾਮ ਹੈ ਜੀ ਔਰ ਪਿੰਡ ਦਾ ਇੱਕ ਵਾਰ ਜ਼ਰੂਰ ਨਾਮ ਦੱਸ ਦਿਓ।
ਸਾਡਾ ਪਿੰਡ ਦਾ ਇੱਧਰ ਜੰਡਪੁਰ ਲਾਗੇ।
ਤੇ ਇਹ ਕਦੋਂ ਦਾ ਪਾਣੀ ਇਸ ਤਰੀਕੇ ਦੇ ਨਾਲ ਹੈ? ਪ੍ਰਸ਼ਾਸਨਿਕ ਅਧਿਕਾਰੀ ਕੋਈ ਪਹੁੰਚਿਆ ਹੁਣ ਤੱਕ? ਤੇ ਬੇਹੱਦ ਡਰਾਉਣ ਵਾਲੀਆਂ ਤਸਵੀਰਾਂ ਨੇ।
ਨਹੀਂ, ਕੋਈ ਨਹੀਂ ਪਹੁੰਚਿਆ ਹਾਲੇ ਤੱਕ ਉਰੇ ਤੱਕ।
ਕੋਈ ਨਹੀਂ ਆਇਆ ਔਰ ਸੰਪਰਕ ਵੀ ਟੁੱਟ ਗਿਆ ਅੱਗੇ ਜਾਣ ਵਾਲਾ ਰਸਤਾ ਜਿਹੜਾ ਸੀਗਾ।
ਆਹ ਟੁੱਟ ਗਿਆ, ਜਾ ਹੀ ਨਹੀਂ ਸਕਦਾ ਬੰਦਾ ਇੱਧਰ ਨੂੰ।
ਤੇ ਫਿਰ ਇਹ ਕਿਵੇਂ ਤੁਸੀਂ ਆ ਰਹੇ ਹੋ? ਮਤਲਬ ਕੋਈ ਵਲਾ ਪਾ ਕੇ ਆ ਰਹੇ ਹੋ ਪਿੰਡ ਦੇ ਵਿੱਚ ਜਿਵੇਂ ਜਾਣਾ ਹੋਵੇ, ਜਾਂ ਫਸੇ ਆ ਸਵੇਰ ਦੇ ਲੋਕ, ਕਿਵੇਂ ਜਾ ਰਹੇ ਹੋ ਫਿਰ?
ਹੁਣ ਤਾਂ ਵੀ ਉੱਪਰ ਆਲੇ ਦੁਆਲੇ ਹੋ ਕੇ ਜਾਂਦੇ ਬੰਦੇ, ਉਰੇ ਤਾਂ ਜਾ ਹੀ ਨਹੀਂ ਸਕਦੇ।
ਇਧਰੋਂ ਜਾ ਨਹੀਂ ਸਕਦੇ।
ਹਾਂਜੀ ਹਾਂ।
ਤੇ ਫਿਰ ਕਿਵੇਂ ਰੋਟੀ ਪਾਣੀ ਦਾ ਕਿਵੇਂ ਸਾਰਾ ਕੁਝ ਸਰ ਗਿਆ ਸਰਕਲ?
ਰੋਟੀ ਪਾਣੀ ਜਾਣ ਇੱਧਰ ਤਾਂ ਹਲੇ ਇੱਧਰ ਦੇ ਇੱਧਰ ਰਹਿ ਗਏ ਬੰਦੇ, ਇੱਧਰ ਦੇ ਇੱਧਰ ਰਹਿ ਗਏ ਬੰਦੇ। ਚਲੋ ਕ੍ਰਾਸ ਨਹੀਂ ਉਹ ਕਰ ਸਕਦੇ ਬੰਦੇ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਮੱਖਣ ਸਿੰਘ।
ਤੇ ਇਹੀ ਪਿੰਡ ਹੈ ਤੁਹਾਡਾ ਰੁੜਕੀ ਹੈ ਜਾਂ ਹੋਰ ਅੱਗੇ ਪਿੰਡ ਹੈ?
ਨਹੀਂ, ਸਾਡਾ ਉੱਧਰ ਪਿੰਡ ਆ ਜੀ।
ਤਾਂ ਇਹ ਜੋ ਹਾਲਾਤ ਬਣੇ ਹੋਏ ਆ, ਤਸਵੀਰਾਂ ਜਿਹੜੀਆਂ ਨੇ ਜਿਵੇਂ ਬੇਹੱਦ ਡਰਾਉਣ ਵਾਲੀਆਂ ਨੇ, ਤਾਂ ਕਿਵੇਂ ਪਰਿਵਾਰ ਨੂੰ ਫਿਰ ਇਹ ਪਹਿਲਾਂ ਹੀ ਦੱਸਤਾ ਵੀ ਤੁਸੀਂ ਆਪਣਾ ਉਸ ਸਾਈਡ ਦੇ ਉੱਤੇ ਧਿਆਨ ਨਾਲ ਰਹੋ ਕਿਉਂਕਿ ਪਾਣੀ ਜਿਵੇਂ ਵੱਧ ਰਿਹਾ ਹੈ?
ਇੱਧਰ ਭਾਜੀ ਪਤਾ ਕੀ ਗੱਲ, ਜਿਹੜੇ ਇੱਧਰਲੇ ਪਿੰਡ ਵਾਲੇ ਲੋਕਲ ਉਹਨਾਂ ਨੂੰ ਪਤਾ ਹੀ ਹੈ ਜੀ, ਇੱਧਰ ਨੂੰ ਪਾਣੀ ਬਹੁਤ ਜ਼ਿਆਦਾ ਸਵੇਰ ਦਾ ਹੀ ਰਾਤ ਦੀ ਆਇਆ ਹੋਇਆ। ਆਪਣਾ ਜਿਹੜਾ ਜਾਣਾ ਘੁੰਮ ਕੇ ਪਰਲੀ ਸਾਈਡ ਨੂੰ, ਇੱਧਰਲੇ ਪਿੰਡਾਂ ਨੂੰ ਘੁੰਮ ਕੇ ਜਾਂਦੇ, ਤੇ ਪੁਲ ਪੜ ਲੱਗੇ ਹੋਏ ਆ।
ਹੁਣ ਇੱਧਰ ਨੂੰ ਨਹੀਂ ਕ੍ਰਾਸ ਹੋਇਆ।
ਇੱਧਰ ਨੂੰ ਤਾਂ ਕੀ ਨਾ ਹੋਣਾ ਭਲੇ, ਹੁਣ ਤਾਂ ਕਈ ਹਫ਼ਤੇ ਨਹੀਂ ਲੱਗ ਸਕਦੇ ਉਹਨਾਂ ਬੰਦੇ। ਇੰਨਾ ਮਾੜਾ ਹਾਲ ਹੈ, ਤੁਸੀਂ ਦੇਖ ਹੀ ਰਹੇ ਆ।
ਨਾ ਨਾ ਨਾ, ਛੇਤੀ ਛੇਤੀ ਬਣਨੀ ਹੈ ਹਲੇ ਇਹ, ਤੇ ਸੜਕ ਵੀ ਨਹੀਂ ਬਣਨਾ ਛੇਤੀ ਛੇਤੀ ਪੁਲ।
ਤੇ ਫਿਰ ਇਹ ਪ੍ਰਸ਼ਾਸਨ ਤੱਕ ਕੋਈ ਪਹੁੰਚ ਕੀਤੀ ਹੈ ਕਿਸੇ ਤਰੀਕੇ ਦੀ ਵੀ ਇਹਨੂੰ ਬਣਾਇਆ ਜਾਵੇ ਜਾਂ ਸਹੀ ਕੀਤਾ ਜਾਵੇ? ਪਹਿਲਾਂ
ਗਏ ਦੇ ਬੰਦੇ ਨੇ ਵੀ ਇਹਨੂੰ ਉੱਚਾ ਕਰਕੇ ਬਣਾਓ ਵੀ ਦਿੱਕਤ ਪੈਂਦੀ ਲੰਘਣੇ ਦੀ। ਉਹ ਫਿਰ ਕਿਸੇ ਨੇ ਵੀ ਗੌਰੀ ਗੁਰੀ ਨਾ ਇੱਧਰ ਐਮਐਲਏ ਕੋਈ ਚੰਗਾ ਜਿਹੜਾ ਸੁਣਿਆ।
ਤੁਹਾਡੇ ਇਲਾਕੇ ਦੇ ਖਰੜ ਦੇ ਐਮਐਲਏ ਸੀਗੇ ਅਨਮੋਲ ਗਗਨ ਮਾਨ, ਉਹ ਕੋਈ ਧਿਆਨ ਨਹੀਂ ਗਏ ਦਿੰਦੇ?
ਕੋਈ ਧਿਆਨ ਨਹੀਂ ਦਿੱਤਾ ਇੱਧਰ। ਉਹ ਗਏ ਦੇ ਲੋਕ ਵੀ ਇਹਨੂੰ ਉੱਚਾ ਕਰਕੇ ਬਣਾ ਦੇ, ਜਿਸ ਤਰ੍ਹਾਂ ਪਲਹੇੜੀ ਨਾ ਝਾਂਪਰ ਵਾਲਾ ਬਣਾਇਆ ਵੀ ਉੱਦਾਂ ਬਣਾ ਇਸ ਨੂੰ। ਇਹਨੇ ਕਿਸੇ ਨੇ ਸੁਣੀ ਨਹੀਂ ਇੱਧਰ ਬੰਦਿਆਂ ਦੀ ਕਿਸੇ ਦੀ।
ਨਹੀਂ ਕੀ ਮਤਲਬ ਜਿਸ ਤਰੀਕੇ ਨਾਲ ਪਹਿਲਾਂ ਉਹ ਕਹਿੰਦੇ ਸੀਗੇ ਮੰਤਰੀ ਹੁੰਦਿਆਂ ਵੀ ਮੈਂ ਬਹੁਤ ਵਿਕਾਸ ਕੀਤਾ ਹਲਕੇ ਦਾ, ਬਹੁਤ ਵਿਕਾਸ ਕੀਤਾ ਪਿੰਡਾਂ ਦਾ, ਮੇਰੇ ਪਿੰਡਾਂ ਦੇ ਟੂਰਿਸਟ ਪਲੇਸ ਨੇ।
ਕੀਤਾ, ਸੜਕਾਂ ਟੁੱਟੀਆਂ ਪਈਆਂ, ਕੋਈ ਵਿਕਾਸ ਨਹੀਂ ਕੀਤਾ।
ਤਾਂ ਹੁਣ ਕੀ ਹੱਲ ਹੈ ਤੁਹਾਨੂੰ ਲੱਗਦਾ ਇਸ, ਕਿਉਂਕਿ ਜੋ ਸਥਿਤੀ ਬੜੀ ਭਿਆਨਕ ਬਣੀ ਜਾਂਦੀ ਹੈ ਇਹਦੇ ਨਾਲ?
ਹੁਣ ਤਾਂ ਹੱਲ ਹੈ ਵੀ ਹਲੇ ਤਾਂ ਕੋਈ ਕਹਿ ਨਹੀਂ ਸਕਦੇ ਇਹਨੂੰ ਵੀ ਹਲੇ ਬਣੂਗਾ ਛੇਤੀ ਛੇਤੀ, ਹੁਣ ਸਰਕਾਰ ਦੇ ਵੀ ਥੋੜੀ ਦੇਰ ਰਹਿ ਗਏ। ਬਾਕੀ ਐਂਡਵਾ ਜੇ ਮਾੜਾ ਮੋਟਾ ਜੇ ਕਹਿ ਸੁਣ ਤਾਂ ਬਣਾ ਸਕਦੀ ਬਣਾ ਦੇਵੇ, ਨਹੀਂ ਮੁਸ਼ਕਿਲ ਹੈ।
ਤੇ ਪਿੰਡ ਦੀ ਆਬਾਦੀ ਕਿੰਨੀ ਕੁ ਹੈ ਜੇਕਰ ਰੁੜਕੀ ਦੀ ਗੱਲ ਕਰੀਏ, ਅੱਗੇ ਕਿੰਨੇ ਕੁ ਪਿੰਡ ਹੋਰ ਨੇ, ਆਬਾਦੀ ਕਿੰਨੀਆਂ ਕੁ ਪਿੰਡਾਂ ਦੀਆਂ?
ਇੱਧਰ ਨੂੰ ਆਉਣੇ ਵਾਲੇ ਵੀ ਪਿੰਡ ਸਾਰੇ ਪਿੰਡ ਇੱਧਰ ਬੈਠਦੇ ਆ, ਝੁੱਗੀਆਂ ਹਲਾਲਪੁਰ ਹੋ ਗਿਆ, ਜਿਹਦੇ ਲੋੜ ਪੈਂਦੀ ਇੱਧਰ ਨੂੰ ਆਉਂਦਾ ਉਹ ਬੰਦਾ।
ਤਾਂ ਹਾਲਾਂਕਿ ਜਿਸ ਤਰੀਕੇ ਦੇ ਨਾਲ ਹਾਲਾਤ ਨੇ ਬੇਹੱਦ ਡਰਾਉਣ ਵਾਲੇ ਨੇ, ਜਿਵੇਂ ਪਾਣੀ ਦੇ ਵਿੱਚ ਡਿੱਗਦੀਆਂ ਇਹ ਛੱਲਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਮਨ ਨੂੰ ਵੀ ਝੰਜੋੜਦੀਆਂ ਨੇ, ਕਿਉਂਕਿ ਜੇਕਰ ਬਾਹਰਲੇ ਪਾਸੇ ਤੋਂ ਦੇਖਣ ਨੂੰ ਹਾਲਾਤ ਦੇਖੀਏ, ਪਰ ਪਿੰਡ ਜਿਹੜੇ ਲਾਗਲੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ ਨੇ ਉਹਨਾਂ ਨੂੰ ਕਿਸ ਤਰੀਕੇ ਦਾ ਅਹਿਸਾਸ ਕਹਿ ਲਈਏ ਜਾਂ ਕਿਵੇਂ ਉਹਨਾਂ ਦਾ ਮਾਹੌਲ ਬਣਦਾ ਹੋਵੇਗਾ। ਪਰ ਜ਼ਾਹਰ ਜੀ ਗੱਲ ਹੈ ਕਿ ਹੁਣ ਪ੍ਰਸ਼ਾਸਨ ਨੂੰ ਪਹਿਲਾਂ ਹੀ ਧਿਆਨ ਜੇਕਰ ਦਿੱਤਾ ਜਾਂਦਾ ਤਾਂ ਸ਼ਾਇਦ ਇਸ ਤਰੀਕੇ ਦੇ ਨਾਲ ਨਾ ਹੁੰਦਾ, ਲੇਕਿਨ ਪੁਲ ਟੁੱਟ ਚੁੱਕਾ ਹੈ, ਹਰੇਕ ਪਾਸੇ ਲੋਕ ਜਿਹੜੇ ਨੇ ਉਹ ਫਸੇ ਹੋਏ ਦਿਖਾਈ ਦੇ ਰਹੇ ਨੇ। ਪਰ ਜੋ ਸਥਿਤੀ ਹੈ Mohali ਦੇ ਇਹਨਾਂ ਪਿੰਡਾਂ ਦੀ, ਖਰੜ ਤਹਿਸੀਲ ਦੇ ਇਹਨਾਂ ਪਿੰਡਾਂ ਦੀ, ਤਾਂ ਇੰਨੀ ਤੇਜ਼ ਰਫ਼ਤਾਰ ਦੇ ਨਾਲ ਪਾਣੀ ਜਿਹੜਾ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਮਾਰ ਕਰ ਰਿਹਾ, ਆਪਣੇ ਨਾਲ ਦਰਖਤ, ਟਾਹਣੀਆਂ, ਹੋਰ ਜਿਹੜਾ ਬੂਟਾ ਹੈ ਉਸ ਨੂੰ ਘਸੀਟਿਆ ਹੋਇਆ ਅੱਗੇ ਇਸੇ ਤਰੀਕੇ ਦੇ ਨਾਲ ਵੱਧ ਰਿਹਾ। ਤਾਂ ਕਦੋਂ ਤੱਕ ਇਹ ਚੀਜ਼ਾਂ ਇਸੇ ਤਰੀਕੇ ਦੇ ਨਾਲ ਰਹਿਣਗੀਆਂ? ਹਾਲਾਂਕਿ ਦਰਖਤ ਜਿਹੜੇ ਲੱਗੇ ਹੋਏ ਨੇ, ਰੁੱਖ ਲੱਗੇ ਹੋਏ ਨੇ, ਉਹਨਾਂ ਕਰਕੇ ਕਿਤੇ ਨਾ ਕਿਤੇ ਪਿੰਡ ਔਰ ਬਾਕੀ ਇਲਾਕਿਆਂ ਦਾ ਬਚਾਅ ਜ਼ਰੂਰ ਹੋ ਰਿਹਾ ਹੈ, ਪਰ ਜਿਸ ਤਰੀਕੇ ਦੇ ਨਾਲ ਮਿੱਟੀ ਖੁਰਨ ਦੇ ਨਾਲ ਔਰ ਪਾਣੀ ਇੰਨੀ ਤੇਜ਼ ਰਫ਼ਤਾਰ ਦੇ ਨਾਲ ਚੱਲ ਰਿਹਾ ਹੈ, ਔਰ ਹਾਲਾਂਕਿ ਜ਼ਰੂਰ ਕਿਤੇ ਨਾ ਕਿਤੇ ਇਹ ਸਭ ਦੇ ਵਿੱਚ ਲਾਗਲੇ ਪਿੰਡਾਂ ਦਾ ਜੋ ਪ੍ਰਭਾਵ ਪੈਂਦਾ, ਲਾਗਲੇ ਪਿੰਡਾਂ ਦੇ ਵਿੱਚ ਜੋ ਸਥਿਤੀ ਬਣਦੀ ਆਉਂਦੀ ਹੈ ਉਹ ਜ਼ਰੂਰ ਇੱਕ ਵਾਰ ਡਰਾ ਦੇਣ ਵਾਲੀ ਹੈ। ਤਾਂ ਕਦੋਂ ਤੱਕ ਇਹ ਸਥਿਤੀ ਜਿਹੜੀ ਹੈ ਇਸੇ ਤਰੀਕੇ ਦੇ ਨਾਲ ਜਾਰੀ ਰਹੇਗੀ, ਜੋ ਸਥਿਤੀ ਇਹ ਬਣਦੀ ਰਹਿਣੀ ਹੈ, ਇਹ ਤਸਵੀਰਾਂ ਜ਼ਰੀਏ ਲਗਾਤਾਰ ਦਿਖਾਉਂਦੇ ਰਵਾਂਗੇ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.